ਸਾਬਕਾ ਮਹਿਲਾ ਸਰਪੰਚ ਦਾ ਸ਼ਰੇਆਮ ਗੋਲੀਆਂ ਮਾਰ ਕੀਤਾ ਕਤਲ।
ਤੇ ਅੱਜ ਮੌਕੇ ਤੇ ਆ ਕੇ ਉਹਨਾਂ ਦੇ ਇੱਕ ਮੱਥੇ ਤੇ ਇੱਕ ਸਿਰ 'ਚ ਗੋਲੀ ਮਾਰ ਕੇ ਉਹਨਾਂ ਦਾ ਕਤਲ ਕੀਤਾ ਤੇ
ਸਿਰ ਤੇ ਮੱਥੇ ਤੇ ਮਾਰੀਆਂ ਸਿੱਧੀਆਂ ਗੋਲੀਆਂ, ਹੋਈ ਮੌਤ।
ਅ, ਸਰਪੰਚ ਸਾਹਿਬ ਕਿਸੇ ਦੇ ਘਰੋਂ ਆ ਰਹੇ ਸੀਗੇ ਤੇ ਉੱਥੋਂ ਆਉਂਦੇ ਉਹਨਾਂ ਦੇ ਅ, ਗੇਟ ਕੋਲ ਦੀ ਲੰਘਣ ਲੱਗੇ, ਉਹਨਾਂ ਨੇ ਫਾਇਰਿੰਗ ਕੀਤੀ ਹੈ ਜੀ। ਇਹਨਾਂ ਦੇ ਫਾਇਰ ਸਿਰ 'ਚ ਲੱਗੇ ਨੇ।
ਰੋਂਦੇ ਪੀੜਤ ਪਰਿਵਾਰ ਦਾ ਨਹੀਂ ਦੇਖ ਹੋ ਰਿਹਾ ਹਾਲ।
ਗੱਲ ਕਿਹਦੇ ਵੱਲੋਂ ਕੀਤੀ ਗਈ ਫਾਇਰਿੰਗ?
ਇਹਨਾਂ ਦੇ ਗੁਆਂਢੀਆਂ ਵੱਲੋਂ ਹੀ ਹੈ ਜੀ, ਇਹਨਾਂ ਦੇ ਆਪਦੇ ਹੀ ਹੋਣਗੇ।
ਸਕਿਆਂ ਚ ਨੇ ਸਰ?
ਹਾਂਜੀ ਹਾਂਜੀ।
ਜੀ ਹਾਂ, ਮਾਨਸਾ 'ਚ ਕਤਲ ਦੀ ਦਿਲ ਦਹਿਲਾ ਦੇਣ ਵਾਲੀ ਵਾਰਦਾਤ ਹੋਈ ਹੈ। ਜਾਣਕਾਰੀ ਮੁਤਾਬਕ ਸਾਬਕਾ ਮਹਿਲਾ ਸਰਪੰਚ ਦਾ ਗੋਲੀਆਂ ਮਾਰ ਕਤਲ ਕਰ ਦਿੱਤਾ ਗਿਆ। ਸ਼ਰੇਆਮ ਸਾਬਕਾ ਸਰਪੰਚ ਮਹਿੰਦਰਜੀਤ ਕੌਰ ਨੂੰ ਘੇਰ ਕੇ ਉਸ ਦੇ ਗੋਲੀਆਂ ਮਾਰੀਆਂ ਗਈਆਂ ਨੇ। ਦੱਸਿਆ ਜਾ ਰਿਹਾ ਹੈ ਕਿ ਕਾਤਲਾਂ ਵੱਲੋਂ ਸਿਰ ਤੇ ਮੱਥੇ ਤੇ ਸਿੱਧੀਆਂ ਗੋਲੀਆਂ ਮਾਰ ਸਾਬਕਾ ਸਰਪੰਚ ਦਾ ਕਤਲ ਕੀਤਾ ਗਿਆ ਹੈ। ਕਤਲ ਦੀ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਮੁਲਜ਼ਮ ਮੌਕੇ ਤੋਂ ਫਰਾਰ ਹੋ ਗਏ। ਇਹ ਵੱਡੀ ਵਾਰਦਾਤ ਮਾਨਸਾ ਦੇ ਪਿੰਡ ਖਿੱਲਣ ਤੋਂ ਸਾਹਮਣੇ ਆਈ ਹੈ।
ਜੀ ਸਾਬਕਾ ਸਰਪੰਚ ਸੀ, ਸਾਡੀ ਭੈਣ ਮੇਰੀ, ਮੇਰੇ ਰਿਸ਼ਤੇਦਾਰ ਵੀ ਸੀਗੇ ਤੇ ਪਿਛਲੇ ਕਈ ਦਿਨਾਂ ਤੋਂ ਇਹਨਾਂ ਦਾ ਕੋਈ ਮਸਲਾ ਚੱਲ ਰਿਹਾ ਸੀਗਾ। ਸਾਡਾ ਸਰਪੰਚ ਜੋ ਮਨਪ੍ਰੀਤ ਸਰਪੰਚ ਸਾਡਾ ਪੁਰਾਣਾ ਸਾਬਕਾ, ਉਹਨਾਂ ਨੇ ਪੁਲਿਸ ਨੂੰ ਇਤਲਾਹ ਵੀ ਦਿੱਤੀ ਪਿਛਲੇ ਦੋ ਤਿੰਨ ਦਿਨਾਂ ਤੋਂ। ਅਠਾਰਾਂ ਤਰੀਕ ਦੇ ਉਹਨਾਂ ਨੇ ਐਪਲੀਕੇਸ਼ਨ ਦੇ ਕੇ ਆਏ ਵੀ ਸਾਡੇ ਗੁਆਂਢੀ ਸਾਨੂੰ ਤੰਗ ਕਰ ਰਹੇ ਨੇ, ਕੋਈ ਸਾਡੇ ਜ਼ਮੀਨ ਦੇ ਵਿੱਚ ਕੋਈ ਰੋੜਿਆਂ ਦਾ ਮਸਲਾ ਸੀ, ਉਹ ਸਿੱਟ ਗਏ। ਤੇ ਜਦੋਂ ਪੁਲਿਸ ਨੇ ਨਹੀਂ ਸਾਰ ਲਈ ਕੋਈ, ਉਹਨਾਂ ਨੇ ਪੰਚਾਇਤ ਨੂੰ ਵੀ ਕਿਹਾ, ਪੰਚਾਇਤ ਨੇ ਵੀ ਉਹਨਾਂ ਨੂੰ ਕਿਹਾ ਵੀ ਸਮਝਾਇਆ, ਪਰ ਹੁਣ ਅ, ਅੱਜ ਦੋਨਾਂ ਦੇ ਮੇਰੇ ਅ, ਮੇਰੇ ਭਰਾ ਬਾਈ ਮਨਪ੍ਰੀਤ ਸਰਪੰਚ ਦੇ ਵੀ ਤੇ ਉਹਨਾਂ ਦੀ ਵਾਈਫ ਦੇ ਵੀ ਉਹਨਾਂ ਨੇ ਹਮਲਾ ਕੀਤਾ ਤੇ ਮੌਕੇ ਤੇ ਮੇਰੀ ਭੈਣ ਦੇ ਉਹਨਾਂ ਨੇ ਪਹਿਲਾਂ ਦੂਰੋਂ ਹਮਲਾ ਕੀਤਾ, ਕਿਤੋਂ ਨਾ ਵੱਜੀਆਂ, ਤੇ ਅੱਜ ਮੌਕੇ ਤੇ ਆ ਕੇ ਉਹਨਾਂ ਦੇ ਇੱਕ ਮੱਥੇ ਤੇ ਇੱਕ ਸਿਰ 'ਚ ਗੋਲੀ ਮਾਰ ਕੇ ਉਹਨਾਂ ਦਾ ਕਤਲ ਕੀਤਾ। ਤੇ ਮੌਕੇ ਤੇ ਫਿਰ ਮੇਰਾ ਜੋ ਸਾਡੇ ਸਰਪੰਚ ਆ, ਉਹਨੇ ਵੀ ਭੱਜ ਕੇ ਜਾਨ ਬਚਾਈ ਆ।
ਕਤਲ ਦੀ ਵਾਰਦਾਤ ਤੋਂ ਬਾਅਦ ਪੂਰਾ ਇਲਾਕਾ ਦਹਿਲ ਉੱਠਿਆ ਹੈ। ਘਰ 'ਚ ਚੀਕ ਚਿਹਾੜਾ ਮਚ ਚੁੱਕਿਆ ਹੈ। ਰੋਂਦੇ ਇਸ ਪਰਿਵਾਰ ਦਾ ਹਾਲ ਦੇਖਿਆ ਨਹੀਂ ਜਾ ਰਿਹਾ।
ਮੈਂ ਸਾਬਕਾ ਪੰਚ ਹੈ। ਇਹ ਅੱਜ ਘਟਨਾ ਹੋਈ ਹੈ ਜਿਹੜੀ, ਉਹ ਕਰੀਬ ਕੋਈ ਮੰਨੋ ਇਹਨਾਂ ਦਾ ਅ, ਖੇਤੀ ਨੂੰ ਲੈ ਕੇ ਕੋਈ ਮਸਲਾ ਸੀਗਾ, ਕੋਈ ਰੋੜੇ ਰਾੜੇ ਲਾਹੇ ਸੀਗੇ ਜਿੰਨਾ ਕੁ ਸੁਣਿਆ ਸੀ। ਉਹ ਕੋਈ ਪੰਚਾਇਤੀ ਮਸਲੇ 'ਚ ਵੀ ਆਇਆ, ਕੋਈ ਇਹਨਾਂ ਦਾ ਸਮਝੌਤਾ ਨਾ ਹੋਇਆ। ਅੱਜ ਇਹ ਕਿਸੇ ਦੇ ਅ, ਸਰਪੰਚ ਸਾਹਿਬ ਕਿਸੇ ਦੇ ਘਰੋਂ ਆ ਰਹੇ ਸੀਗੇ ਤੇ ਉੱਥੋਂ ਆਉਂਦੇ ਉਹਨਾਂ ਦੇ ਅ, ਗੇਟ ਕੋਲ ਦੀ ਲੰਘਣ ਲੱਗੇ, ਉਹਨਾਂ ਨੇ ਫਾਇਰਿੰਗ ਕੀਤੀ ਹੈ ਜੀ। ਇਹਨਾਂ ਦੇ ਫਾਇਰ ਸਿਰ 'ਚ ਲੱਗੇ ਨੇ।
ਪਤਾ ਕੀ ਗੱਲ ਕਿਹਦੇ ਵੱਲੋਂ ਕੀਤੀ ਗਈ ਫਾਇਰਿੰਗ?
ਇਹਨਾਂ ਦੇ ਗੁਆਂਢੀਆਂ ਵੱਲੋਂ ਹੀ ਹੈ ਜੀ, ਇਹਨਾਂ ਦੇ ਆਪਦੇ ਹੀ ਹੋਣਗੇ।
ਸਕਿਆਂ ਚ ਨੇ ਸਰ?
ਹਾਂਜੀ ਹਾਂਜੀ।
ਇਸ ਮਾਮਲੇ 'ਚ ਪੁਲਿਸ ਵੱਲੋਂ ਸਾਬਕਾ ਮਹਿਲਾ ਸਰਪੰਚ ਦੀ ਲਾਸ਼ ਨੂੰ ਕਬਜ਼ੇ 'ਚ ਲੈ ਕੇ ਅਗਲੇਰੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਸਾਨੂੰ ਪਤਾ ਲੱਗਾ ਕਿ ਮਹਿੰਦਰਜੀਤ ਕੌਰ ਪਤਨੀ ਮਨਪ੍ਰੀਤ ਸਿੰਘ ਦਾ ਜਿਹੜਾ ਹੈ, ਪਿੰਡ ਖਿਲਣ ਦਾ, ਇਹਦਾ ਮਰਡਰ ਜਿਹੜਾ ਹੈ ਗੋਲੀਆਂ ਮਾਰ ਕੇ ਕਿਸੇ ਨੇ ਕਰਤਾ। ਤਾਂ ਇਹ ਮੌਕੇ ਜਾ ਕੇ ਸਾਰਾ ਹਾਲਾਤ ਦੇਖੇ ਤੇ ਅਸੀਂ ਇਹਦੇ ਤਹਿਤ ਜਿਹੜੇ ਦੋਸ਼ੀ ਨੇ ਫਰਾਰ ਨੇ, ਉਹਨਾਂ ਨੂੰ ਫੜਨ ਲਈ ਜਿਹੜੀ ਇਹ ਟੀਮਾਂ ਬਣਾਤੀਆਂ ਨੇ ਅਲੱਗ-ਅਲੱਗ ਥਾਣਿਆਂ ਦੀਆਂ ਤੇ ਜਲਦੀ ਜਿਹੜਾ ਦੋਸ਼ੀਆਂ ਨੂੰ ਫੜ ਲਿਆ ਜਾਏਗਾ।